ਹਾਂਜੀ, ਥਾਣੇਦਾਰ ਸੇਵਕ ਸਿੰਘ ਸੌ ਰੁਪਇਆ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦਾ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ। ਇੱਕ ਪਰਾਤ ਆਟੇ ਦੀ ਤੇ ਸੌ ਰੁਪਇਆ ਹੋਰ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੇ ਆ।
ਪੰਜਾਹ ਰੁਪਏ ਗੁਪਤ ਦਾਨ।
ਪੰਜਾਹ ਰੁਪਏ ਬਹੁਤ ਅਰਦਾਸ ਕਰਾਉਂਦੀ ਆ ਸੰਗਤ, ਨਾਮ ਥਾਮ ਆਪ ਹੀ ਜਾਣਦੇ ਆ, ਪ੍ਰਮਾਤਮਾ ਚੜ੍ਹਦੀ ਕਲਾ ਰੱਖਣ। ਹਾਂਜੀ ਸਾਧ ਸੰਗਤ, ਹੋਲੇ ਮਹੱਲੇ ਨੂੰ ਮੁੱਖ ਰੱਖਦੇ ਨਗਰ ਦੌਦ ਤੇ ਨਗਰ ਡਾਂਗੀਆਂ ਵੱਲੋਂ ਬੜੀ ਚੜ੍ਹਦੀ ਕਲਾ ਵਾਲੇ ਲੰਗਰ ਚੱਲਦੇ ਆ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਉਗਰਾਹੀ ਕਰਦੀਆਂ ਹੋਈਆਂ ਸੰਗਤਾਂ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੀਆਂ ਹਨ। ਗੁਰੂ ਕੇ ਰਸਤਾ ਇਕੱਠੀਆਂ ਕਰਦੇ ਹੋਏ ਇਹ ਸਾਲ ਬਾਅਦ ਆਉਂਦੀਆਂ ਸਾਧ ਸੰਗਤ ਟਰਾਲੀਆਂ ਅਨੰਦਪੁਰ ਸਾਹਿਬ ਵਾਸਤੇ ਸਾਲ ਬਾਅਦ। ਆਪਣੇ ਨਗਰ ਦੌਦ ਵੱਲੋਂ ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਆ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਧੰਨ ਆ ਇਹ ਸੇਵਾਦਾਰ ਜਿਨ੍ਹਾਂ ਨੇ ਸਾਰੇ ਨਗਰ ਦੀ ਪਰਿਕਰਮਾ ਕਰਨੀ ਹੈ, ਨਗਰ ਦੇ ਭਲੇ ਵਾਸਤੇ, ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਲੰਗਰ ਚੱਲਦੇ ਆ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਆਪਣੇ ਇਹਨਾਂ ਸੰਗਤਾਂ ਵੱਲੋਂ, ਬਾਬਾ ਭਾਈ ਸੰਗਰਾਂ ਦੇ ਸਥਾਨ ਦੀਆਂ ਸੰਗਤਾਂ ਵੱਲੋਂ ਇੱਕ ਸ੍ਰੀ ਅਖੰਡ ਪਾਠ ਸਾਹਿਬ ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਸਾਧ ਸੰਗਤ ਪ੍ਰਕਾਸ਼ ਕਰਵਾ ਕੇ ਭੋਗ ਪਾਉਣੇ ਹੁੰਦੇ ਨਗਰ ਦੀ ਤੰਦਰੁਸਤੀ ਤੇ ਚੜ੍ਹਦੀ ਕਲਾ ਵਾਸਤੇ।
ਮਨਜੀਤ
ਮਨਜੀਤ ਸਿੰਘ ਦੇ ਪਰਿਵਾਰ ਵੱਲੋਂ ਸੌ ਰੁਪਈਆ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਆਪਣੇ ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਨਗਰ ਦੀ ਤੰਦਰੁਸਤੀ ਤੇ ਚੜ੍ਹਦੀ ਕਲਾ ਵਾਸਤੇ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਆ ਸਾਧ ਸੰਗਤ, ਕਿਉਂਕਿ ਜਿੰਨੇ ਵੀ ਸੇਵਾਦਾਰ ਆ ਇਹ ਪੈਦਲ ਚੱਲ ਕੇ ਪਰਿਕਰਮਾ ਕਰਦੇ ਆ ਸਾਰੇ ਨਗਰ ਦੀ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਇਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੜੇ ਰੱਖੇ। ਬਹੁਤ ਚੜ੍ਹਦੀ ਕਲਾ ਦੇ ਨਾਲ ਦਾਨ ਕਰ ਰਹੀਆਂ ਸੰਗਤਾਂ, ਆਟਾ, ਦਾਲਾਂ, ਖੰਡ, ਚਾਹ, ਬਾਲਣ। ਰੋਕ ਕੇ ਵੀ ਰੋਕ ਕੇ ਬਾਲਣ ਵਾਲੀ ਟਰਾਲੀ ਮਗਰ ਨਾਲ ਆ ਰਹੀ ਹੈ। ਜਿਹੜੇ ਵੀ ਇੱਧਰ ਅਗਲੇ ਘਰ ਆ ਉਹਨਾਂ ਨੂੰ ਬੇਨਤੀ ਕਰਦੇ ਵੀ ਇੱਧਰ ਅਸੀਂ ਕੱਲ੍ਹ ਨੂੰ ਆਵਾਂਗੇ, ਹੁਣ ਇੱਧਰ ਜਾਣਾ ਆ। ਵੀ ਇੱਕ ਪਰਾਤ ਆਟੇ ਦੀ ਤੇ ਸੌ ਰੁਪਈਆ ਕਾਕੀ ਦੇ ਪਰਿਵਾਰ ਵੱਲੋਂ, ਇੱਕ ਪਰਾਤ ਆਟੇ ਦੀ ਤੇ ਸੌ ਰੁਪਈਆ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਬਹੁਤ ਸੇਵਾਦਾਰੋ ਸ਼ਾਬਾਸ਼। ਬਾਬਾ ਭਾਈ ਸਿੰਘ ਦੇ ਸਥਾਨ ਤੋਂ ਚੱਲਦੀਆਂ ਸੰਗਤਾਂ ਟਰੈਕਟਰ ਟਰਾਲੀਆਂ ਲੈ ਕੇ।
ਹਰਬੰਸ ਸਿੰਘ ਬਾਬੇ ਕੇ
ਹਰਬੰਸ ਸਿੰਘ ਬਾਬੇ ਕੇ ਪੰਜ ਸੌ ਰੁਪਈਆ ਅਰਦਾਸ ਕਰਾਉਂਦੇ ਆ, ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਕੈਨੇਡੀਅਨ।
ਕੈਨੇਡਾ ਵਾਲੇ ਹਰਬੰਸ ਸਿੰਘ ਬਾਬੇ ਕੇ।
ਸਤਿ ਸ੍ਰੀ ਅਕਾਲ ਬਈ, ਕੀ ਹਾਲ ਆ ਰਵੰਸ? ਕਾਇਮ ਆ? ਠੀਕ ਆ, ਠੀਕ ਆ।
ਤੇ ਆ ਗੁਰਮੇਲ ਬੈਠਾ, ਚੱਲਣਾ ਮੇਲੇ ਤੇ ਨਹਾਉਣ। ਇਹਨੂੰ ਉੱਥੇ ਮਿਲਾਂਗੇ, ਇਹਨੂੰ ਉੱਥੇ ਮਿਲੀ ਚੰਗਾ। ਉਹ ਮਗਰ ਰਾਸ਼ਨ ਫੜੋ, ਰਾਸ਼ਨ ਮਗਰ।
ਆ ਰੋਕ ਕੇ ਬਈ, ਬੜਾ ਜਿਹਾ ਰੋਕ ਕੇ। ਆ ਵੀ ਇੱਕ ਪਰਾਤ ਆਟੇ ਦੀ।
ਸਾਹਿਬ ਸਿੰਘ ਸੌ ਰੁਪਈਆ।
ਕੌਣ?
ਉਹ ਤੇ ਮੂਰਤੀ
ਸਹਿਜਪ੍ਰੀਤ ਸਿੰਘ ਆ ਜੀ, ਸੌ ਰੁਪਈਆ ਤੇ ਇੱਕ ਪਰਾਤ ਆਟੇ ਦੀ। ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਤੇ ਇੱਕ ਬਾਲਟੀ ਆਟੇ ਦੀ ਤੇ ਸੌ ਰੁਪਈਆ ਹੋਰ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੀ ਆ ਸੰਗਤ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ।
ਪ੍ਰੀਤਮ, ਓ ਪ੍ਰੀਤਮ,
ਦਸ ਤਰੀਕ ਨੂੰ ਜਾਣਾ, ਦਸ ਜਨਵਰੀ ਨੂੰ।
ਨਾਮ ਥਾਂ ਵਾਹਿਗੁਰੂ ਆਪ ਹੀ ਜਾਣਦੇ ਆ।
ਹਰਵੰਸ ਸਿੰਘ ਨਾਲ ਚੱਲੂ ਆਪਣੇ ਆ।
ਹਾਂ ਵੀ ਹਰਵੰਸ ਸਿੰਘ ਨਾਲ ਜਾਣਾ ਇਹਨੇ ਆਪਣੇ ਸੰਗਤ ਦੇ ਨਾਲ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਦਸ ਤਰੀਕ ਨੂੰ ਜਾਣਾ ਸਾਧ ਸੰਗਤ ਬਾਬਾ ਭਾਈ ਸੰਗਰਾਮ ਦੇ ਗੇਟ ਕੋਲੋਂ। ਦਸ ਮਾਰਚ ਨੂੰ, ਚੌਦਾਂ ਤਰੀਕ ਦਾ ਨਹਾਉਣਾ ਤੇ ਨਾਲੇ ਸੰਗਰਾਂਦ ਦਾ, ਪੰਦਰਾਂ ਤਰੀਕ ਦਾ ਹੋਲਾ ਮਹੱਲਾ।
ਵਰਿੰਦਰ ਸਿੰਘ ਦੋ ਸੌ ਰੁਪਇਆ ਬੋਲਦੀ।
ਬਰਿੰਦਰ ਸਿੰਘ, ਬਰਿੰਦਰ ਸਿੰਘ ਦੇ ਪਰਿਵਾਰ ਵੱਲੋਂ ਦੋ ਸੌ ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਓਏ ਬੇਅੰਤ ਸਿੰਘ ਖਾਲਸਾ ਪੰਜ ਸੌ ਰੁਪਈਆ।
ਬੇਅੰਤ ਸਿੰਘ ਖਾਲਸਾ ਪੰਜ ਸੌ ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਖੁਸ਼ੀਆਂ ਬਖਸ਼ੇ ਪ੍ਰਮਾਤਮਾ। ਬਾਬਾ ਬਹੁਤ ਮਿਹਰਬਾਨੀ। ਹੋਰ ਠੀਕ ਆ? ਠੀਕ ਆ, ਠੀਕ। ਹਾਂਜੀ, ਹੋਰ ਪਰਿਵਾਰਾਂ ਵੱਲੋਂ ਚੌਲ, ਦਾਲਾਂ ਤੇ ਗੁੜ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਆਪਣੇ ਨਗਰ ਵੱਲੋਂ ਸਾਧ ਸੰਗਤ ਪੱਚੀ ਸਾਲ ਹੋ ਗਏ ਲੰਗਰ ਚੱਲਦੇ ਨੂੰ, ਪੱਚੀ ਸਾਲ, ਜਿਨ੍ਹਾਂ ਦੀ ਉਗਰਾਹੀ ਕਰਦੇ ਹੋਈਆਂ ਸੰਗਤਾਂ ਤੁਹਾਡੇ ਦਰਾਂ ਦੇ ਵਿੱਚ ਪਹੁੰਚ ਚੁੱਕੀਆਂ ਹਨ। ਆ ਪ੍ਰਾਂਤ ਮੋੜ ਦਿਓ ਅਗਲੇ ਦੀ।
ਲਿਫਾਫੇ 'ਚ ਪਾ ਲਓ ਕਿਸੇ 'ਚ।
ਚੌਲ ਪਾਏ ਨਹੀਂ ਤੁਹਾਡੇ ਅੱਗੇ।
ਇਹ ਆਹ ਆਹ ਬੋਰੀ ਪਈ ਆ ਤੇ ਇਹਦੇ ਚ ਪਾ ਲਓ।
ਆ ਵੱਡੀ ਬੋਰੀ ਤੇ ਰੱਖ ਲਓ ਆਟੇ ਵਾਸਤੇ।
ਫੜਾ ਦੇ ਫੜਾ। ਆ ਵੀ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੀਆਂ ਰਾਹਤਾਂ ਇਕੱਠੀਆਂ ਕਰਦੇ ਹੋਏ ਤੁਹਾਡੇ ਦਰਾਂ 'ਚ ਪਹੁੰਚ ਚੁੱਕੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਆ ਵੀ ਸੁਖਦੇਵ ਪ੍ਰਧਾਨ, ਉਹਨਾਂ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਈਆ ਗੁਰੂ ਗੁਪਤ ਕਣਕ ਦੀ ਬਾਲਟੀ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਚੱਲ ਬਈ। ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਨਗਰ ਦੌਲਤ ਤੇ ਨਗਰ ਡਾਂਗੀਆਂ ਵੱਲੋਂ ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਉਗਰਾਹੀ ਕਰਦੀਆਂ ਹੋਈਆਂ ਸੰਗਤਾਂ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੀਆਂ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਬਾਲਣ ਵਾਲੀ ਟਰਾਲੀ ਮਗਰ ਨਾਲ ਆ ਰਹੀ ਆ। ਸੌ ਰੁਪਈਆ ਹੋਰ ਅਰਦਾਸ ਕਰਾ ਰਹੀ ਆ ਸੰਗਤ। ਵਾਹਿਗੁਰੂ ਨਾਮ ਥਾਂ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ। ਆ ਜੀ ਇੱਕ ਪ੍ਰਾਂਤ ਤੇ ਸੌ ਰੁਪਈਆ ਤੇ ਇੱਕ ਪ੍ਰਾਂਤ ਆਟੇ ਦੀ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਉਹ ਕਰਦੇ ਨਿਕਲ ਕੇ ਦੇ ਦਿੰਦੇ ਉਹਨੂੰ ਪੈਸੇ।
ਚੱਲ ਬਈ।
ਰੋਕ ਜੇ ਮਾੜਾ ਜਿਹਾ।
ਰੋਕ ਕੇ ਵੀ ਮਾੜਾ ਜਿਹਾ ਰੋਕ ਕੇ। ਆਵੇ ਹੋਰ ਪਰਿਵਾਰਾਂ ਵੱਲੋਂ ਇੱਕ ਪ੍ਰਾਂਤ ਆਟੇ ਦੀ, ਦਾਲਾਂ ਤੇ ਖੰਡ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਸੌ ਰੁਪਈਆ।
ਸੌ ਰੁਪਇਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਚੱਲ ਬਈ। ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਸੰਗਤਾਂ ਅਰਦਾਸਾਂ ਕਰਾ ਰਹੀਆਂ ਹਨ। ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ।
ਬੜੀ ਚੜ੍ਹਦੀ ਕਲਾ ਦੇ ਨਾਲ ਲੰਗਰ ਚੱਲਦਾ ਆਪਣੇ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਕਰਮਾਂ ਵਾਲਿਆ ਸਾਧ ਸੰਗਤ ਨਗਰ ਦਾ ਕਰਮਾਂ ਵਾਲਾ ਬਹੁਤ ਮਾਲ ਪੂੜੇ ਖੀਰ ਦਾ ਲੰਗਰ ਚੱਲਦਾ ਆਪਣਾ ਅਨੰਦਪੁਰ ਸਾਹਿਬ। ਹੋਰ ਬਾਈ ਇੱਕ ਪ੍ਰਾਂਤ ਖੰਡ ਦੀ ਤੇ ਇੱਕ ਪ੍ਰਾਂਤ ਹੀ ਆਟੇ ਦੀ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੀ ਆ ਸੰਗਤ। ਮਹਾਰਾਜ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ। ਸ਼ਾਬਾਸ਼ ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼। ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਆਪਣੇ ਅਨੰਦਪੁਰ ਸਾਹਿਬ। ਜਿਨ੍ਹਾਂ ਦੀ ਉਗਰਾਹੀ ਕਰਦੇ ਹੋਈਆਂ ਸੰਗਤਾਂ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੀਆਂ ਹਨ। ਆਟਾ, ਦਾਲ, ਖੰਡ, ਚਾਹ, ਬਾਲਣ ਬਾਲਣ ਦੀ ਟਰਾਲੀ ਵੀ ਮਗਰ ਨਾਲ ਆ ਰਹੀ ਹੈ। ਸ਼ਾਬਾਸ਼ ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼। ਪੈਦਲ ਕਰਕੇ ਸਾਧ ਸੰਗਤ ਸਾਰੇ ਨਗਰ ਦੀ ਪਰਿਕਰਮਾ ਕਰਦੀ ਆ ਸਾਧ ਸੰਗਤ। ਆਪਣੇ ਨਗਰ ਦੌਧਰ ਵੱਲੋਂ ਬੜੀ ਚੜ੍ਹਦੀ ਕਲੇ ਲੰਗਰ ਚੱਲਦੇ ਆ ਅਨੰਦਪੁਰ ਸਾਹਿਬ। ਹਰ ਸਾਲ ਪੱਚੀ ਸਾਲ ਹੋ ਗਏ ਆਪਣੇ ਲੰਗਰ ਚੱਲਦੇ ਨੂੰ, ਪੱਚੀ ਸਾਲ, ਪੱਚੀਵਾਂ ਲੰਗਰ ਹੈ ਰਕੀ ਹੈ। ਜਿਹੜੀਆਂ ਸੰਗਤਾਂ ਨੇ ਨਾਲ ਵੀ ਜਾਣਾ ਹੋਇਆ ਸਾਧ ਸੰਗਤ, ਦਸ ਮਾਰਚ ਨੂੰ ਬਾਬਾ ਭਾਈ ਸੰਗਰਾਮ ਦੇ ਗੇਟ ਕੋਲੋਂ ਟਰੈਕਟਰ ਟਰਾਲੀਆਂ ਆਪਣੀਆਂ ਤੁਰਦੀਆਂ ਹੁੰਦੀਆਂ। ਜੇ ਸੰਗਤ ਨੇ ਨਾਲ ਜਾਣਾ ਉੱਥੇ ਜਾ ਸਕਦੇ ਆ। ਦਸ ਮਾਰਚ, ਚੌਦਾਂ ਮਾਰਚ ਦਾ ਹੋਲਾ ਮਹੱਲਾ ਤੇ ਪੰਦਰਾਂ ਮਾਰਚ ਦਾ ਹੋਲਾ ਮਹੱਲਾ, ਚੌਦਾਂ ਦਾ ਨਹਾਉਣਾ।
ਗਾਂ ਤੋਰ ਲਾ ਮਾੜੀ ਜੀ ਟਰਾਲੀ, ਗਾਂ ਤੋਰ।
ਸੌ ਰੁਪਈਆ ਗੁਪਤ ਅਰਦਾਸ ਕਰਾਉਂਦੀ ਆ। ਗਾਂਹ ਕਰ ਲਓ ਟਰਾਲੀ ਮੁੜ, ਅਰਦਾਸਾਂ ਕਰਾ ਰਹੇ ਆ ਸੰਗਤ। ਆ ਜੀ ਡਾਕਟਰ ਸਾਡੇ ਵੀਰ ਦੰਦਾਂ ਵਾਲੇ ਦੋ ਸੌ ਰੁਪਈਆ, ਦੋ ਸੌ ਰੁਪਈਆ ਗੁਪਤ, ਪੰਜ ਸੌ ਰੁਪਈਆ ਹੋਰ ਗੁਪਤ ਅਰਦਾਸ ਕਰਾਉਂਦੀ ਆ ਸੰਗਤ।
ਪੰਜ ਰੁਪਏ ਪੰਜ ਸੌ ਰੁਪਏ ਹੋਰ
ਮਹਾਰਾਜ ਨਾਮ ਥਾਮ ਆਪ ਹੀ ਜਾਣਦੇ ਆ, ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਆ ਵੀ ਲੀਟਾ ਦੁਕਾਨਦਾਰ ਉਹਨਾਂ ਦੇ ਪਰਿਵਾਰ ਸੌ ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਘਟਣਾ ਬਹੁਤ।
ਓਏ ਓਏ ਤੁਰ ਕੇ ਤੁਰ ਕੇ ਇੱਧਰ ਦੀ ਜਾ, ਆਪਾਂ ਟਰਾਲੀ ਇੱਧਰਲੇ ਪਾਸੇ ਉਰਲੇ ਸੜਕ ਹੀ ਲਾ। ਹਾਂ ਵੀ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਹੋਲੇ ਮਹੱਲੇ ਨੂੰ ਮੁੱਖ ਰੱਖ ਕੇ ਦੋ ਸੌ ਰੁਪਈਆ ਹੋਰ ਗੁਪਤ ਅਰਦਾਸ ਕਰੂੰਦੀ ਆ ਸੰਗਤ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਇਹਦੇ ਆਪਣੇ ਬੰਦੇ ਸਾਰੇ ਹੀ ਗਏ ਉਧਰ ਨਾ, ਸਾਰੇ ਗਏ ਉਧਰ, ਇੱਧਰ ਹੈ ਨਹੀਂ ਸੀ।
ਆ ਜਾਂਦੇ ਹੁੰਦੇ ਉਧਰ ਵੀ ਉਹ ਉਹਦੇ ਸਾਹਮਣੇ ਉੱਥੇ ਬੀਹੀ ਹੈਗੀ ਆ।
ਇਹ ਤਾਂ ਹੈਗੀ ਆ ਇੱਥੇ ਆ ਘਰ ਇਹਦੇ ਨਹੀਂ।
ਹਾਂ ਵੀ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੇ ਰਾਹਤਾਂ ਇਕੱਠੀਆਂ ਕਰਦੇ ਹੋਏ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਸੇਵਾਦਾਰ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ। ਇੱਧਰ ਜਾਓ ਵੀ ਦੋ ਤਿੰਨ ਜਣੇ।
ਨਿਰਮਲਾ ਚੱਲ ਭਾਈ, ਸਾਰੇ ਉਧਰ ਫੇਰ ਰੋਕ ਲਾ ਮਾੜਾ ਜਿਹਾ ਇੱਥੇ ਸਾਈਡ ਤੇ ਲਾ ਕੇ।
ਚੱਲ ਇੱਥੇ ਰੋਕ ਲਾ ਬਸ ਸਾਈਡ ਦੀ ਤੇ ਕਰ।
ਕੋਈ ਨਹੀਂ ਸਿਖਾਏ ਆ, ਇੱਥੇ ਰੋਕ ਲਈ
ਸ਼ਾਬਾਸ਼ ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼। ਬੰਦ ਕਰ ਲਓ ਇੱਥੇ ਟਰਾਲੀ ਬੰਦ।
ਹਰੀ ਲਾ ਲਾ ਮੈਂ
ਲਾ ਦੇ ਬੰਦ ਵੀ ਰੀਲ ਲਾ ਦੇ ਬੰਦ ਫਿਰ।
ਤੇ ਲਾ ਦੇ ਇੱਧਰ ਛੱਡ ਦੇ ਉਹ ਮੋਟਰ ਚੱਕ ਲੋ।
ਉਸਨੇ ਅਰਦਾਸ ਕੀਤੀ, ਅੰਗ ਸੰਗ ਜੇ ਦਾਸ ਦੇ ਰਹੇ ਦਾਤਾ, ਮੂੰਹੋਂ ਕਹੇ ਹੋਏ ਬੋਲ ਪੁਗਾ ਦਿਆਂਗਾ, ਕਿਆਮਤ ਤੱਕ ਨਾ ਸਕੂਗਾ ਭੁੱਲ ਜਿਹੜਾ, ਐਸਾ ਵੈਰੀ ਨੂੰ ਸਬਕ ਸਿਖਾ ਦਿਆਂਗਾ। ਘੋੜੇ ਲਿਆਉਣ ਦੀ ਤਾਂ ਇੱਥੇ ਗੱਲ ਕਿਹੜੀ, ਤਾਰੇ ਅੰਬਰ ਦੇ ਤੋੜ ਕੇ ਲਿਆ ਦਿਆਂਗਾ। ਦੁਨੀਆ ਰਾਤਾਂ ਨੂੰ ਤਾਰੇ ਵੇਖਦੀ ਏ, ਤਾਰੇ ਮੁਗਲਾਂ ਨੂੰ ਦਿਨੇ ਵਿਖਾ ਦਿਆਂਗਾ। ਲਾਹੌਰ ਪਹੁੰਚ ਕੇ ਉਹ ਪਹਿਲਾਂ ਜਿਉਣ ਤਰਖਾਣ ਪਾਸ ਪੁੱਜਾ। ਬਿਧੀ ਚੰਦ ਨੂੰ ਵੇਖ ਕੇ ਉਸ ਦਾ ਲੂੰ ਲੂੰ ਖੜ ਗਿਆ। ਉਸਨੇ ਪੁੱਛਿਆ, ਭਰਾਵਾ ਦੱਸ ਤੇਰੀ ਕੀ ਸੇਵਾ ਕਰਾਂ? ਬਿਧੀ ਚੰਦ ਨੇ ਉਸ ਨੂੰ ਸਾਰੀ ਕਹਾਣੀ ਦੱਸੀ ਕਿ ਕਰੋੜੀ ਮੱਲ ਤੋਂ ਹਕੂਮਤ ਨੇ ਦੋ ਘੋੜੇ ਖੋਹ ਲਏ ਹਨ ਅਤੇ ਗੁਰੂ ਘਰ ਨੂੰ ਬੁਰਾ ਭਲਾ ਵੀ ਕਿਹਾ ਹੈ। ਮੈਂ ਇਹਨਾਂ ਪਾਪੀਆਂ ਨੂੰ ਸਬਕ ਸਿਖਾਉਣ ਆਇਆ ਹਾਂ। ਬਿਧੀ ਚੰਦ ਨੂੰ ਪਤਾ ਲੱਗਿਆ ਕਿ ਘੋੜਿਆਂ ਦਾ ਇੰਚਾਰਜ ਸੌਂਦੇ ਖਾਨ ਹੈ, ਉਹ ਰੋਜ਼ ਘਾਹ ਮੁੱਲ ਲੈ ਕੇ ਘੋੜਿਆਂ ਨੂੰ ਪਾਉਂਦਾ ਹੈ, ਇਸ ਲਈ ਮੈਂ ਘਾਹੀ ਬਣ ਕੇ ਘਾਹ ਵੇਚਣ ਦੇ ਬਹਾਨੇ ਉਸ ਨੂੰ ਮਿਲ ਸਕਦਾ ਹਾਂ। ਉਸ ਨੇ ਜਿਉਣ ਤਰਖਾਣ ਤੋਂ ਇੱਕ ਕੰਬਲੀ, ਇੱਕ ਰੰਬਾ, ਇੱਕ ਦੁਪੱਟਾ ਲਿਆ। ਰਾਵੀ ਦੇ ਪਾਰਲੇ ਬੰਨੇ ਤੋਂ ਨਰਮ ਨਰਮ ਘਾਹ ਖੋਤਿਆ, ਪੰਡ ਸਿਰ ਤੇ ਚੁੱਕੀ ਅਤੇ ਘਾਹੀਆਂ ਦੇ ਵਿਚਕਾਰ ਬੈਠ ਗਿਆ। ਸੌਂਦੇ ਖਾਨ ਨੇ ਘਾਹ ਦਾ ਮੁੱਲ ਪੁੱਛਿਆ। ਬਿਧੀ ਚੰਦ ਨੇ ਬੜੇ ਪਿਆਰ ਨਾਲ ਕਿਹਾ, ਮੈਂ ਪੈਸੇ ਮੂੰਹੋਂ ਨਹੀਂ ਮੰਗਣੇ, ਇਹ ਘਾਹ ਸੱਚੇ ਪਾਤਸ਼ਾਹ ਦੇ ਘੋੜਿਆਂ ਨੇ ਖਾਣਾ ਹੈ। ਸੌਂਦੇ ਖਾਨ ਭੁਲੇਖਾ ਖਾ ਗਿਆ ਕਿ ਇਹ ਬਾਦਸ਼ਾਹ ਨੂੰ ਸੱਚਾ ਪਾਤਸ਼ਾਹ ਕਹਿੰਦਾ ਹੈ, ਪਰ ਮੂਰਖ ਨੂੰ ਇਹ ਨਾ ਪਤਾ ਲੱਗਿਆ ਕਿ ਸਿੱਖ ਤਾਂ ਉਸਦੇ ਮੂੰਹ ਤੇ ਹੀ ਆਪਦੇ ਗੁਰੂ ਨੂੰ ਧਿਆ ਰਿਹਾ ਹੈ।
ਇੱਕ ਰੁਪਈਆ ਰੋਜ਼ ਦਾ ਤਨਖਾਹ ਪੱਕੀ ਕਰਕੇ ਸੌਂਦੇ ਖਾਨ ਨੇ ਬਿਧੀ ਚੰਦ ਨੂੰ ਪੱਕਾ ਨੌਕਰ ਰੱਖ ਲਿਆ। ਬਿਧੀ ਚੰਦ ਹਰ ਰੋਜ਼ ਘੋੜਿਆਂ ਨੂੰ ਘਾਹ ਪਾਉਂਦਾ ਅਤੇ ਆਪਣੀ ਤਨਖਾਹ ਵਿੱਚੋਂ ਬਾਕੀ ਨੌਕਰਾਂ ਨੂੰ ਅੱਠ ਆਨੇ ਦੇ ਲੱਡੂ ਵੰਡਦਾ ਤਾਂ ਕਿ ਉਹ ਈਰਖਾ ਕਰਨੀ ਛੱਡ ਦੇਣ ਅਤੇ ਉਸ ਦੇ ਮਿੱਤਰ ਬਣੇ ਰਹਿਣ। ਇੱਕ ਪੱਥਰ ਹਰ ਰੋਜ਼ ਰਾਤ ਨੂੰ ਕੰਧ ਉੱਪਰੋਂ ਦਰਿਆ ਵਿੱਚ ਸੁੱਟ ਦਿੰਦਾ ਸੀ ਤਾਂ ਕਿ ਜਦੋਂ ਘੋੜਾ ਕਿਲੇ ਦੀ ਕੰਧ ਟੱਪ ਕੇ ਦਰਿਆ ਵਿੱਚ ਛਾਲ ਮਾਰੇਗਾ ਤਾਂ ਮੁਗਲ ਸਮਝਣਗੇ ਇਹ ਖੜਕਾ ਤਾਂ ਰੋਜ਼ ਹੀ ਹੁੰਦਾ ਹੈ। ਬਹਾਦਰ ਬਿਧੀ ਚੰਦ ਤਬੇਲੇ ਦਾ ਪੂਰਾ ਭੇਤੀ ਹੋ ਗਿਆ। ਬਿਧੀ ਚੰਦ ਦੀ ਇਸ ਚੜ੍ਹਦੀ ਕਲਾ ਦਾ ਵਰਣਨ ਇਸ ਤਰ੍ਹਾਂ ਸੁਣੋ।
ਉਹ ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ। ਉਹ ਵੀਰੋ ਬਿਧੀ ਚੰਦ ਨੇ ਕਮਾਲ ਕੀਤੀ ਸੀ, ਅਸਲੀ ਚਲਾਈ ਉਹਨੇ ਰਾਜਨੀਤੀ ਸੀ, ਅਸਲੀ ਚਲਾਈ ਉਹਨੇ ਰਾਜਨੀਤੀ ਸੀ।
ਸਿੱਧਾ ਸਾਦਾ ਹੋ ਗਿਆ ਰੰਗ ਵੇਖ ਮੇਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ।
ਰਾਵੀ ਪਾਰੋਂ ਰੋਜ਼ ਸੀ ਲਿਆਉਂਦਾ ਘਾਸ ਨੂੰ, ਰਿਹਾ ਸੀ ਉਡੀਕ ਵੀਰੋ ਮੌਕੇ ਖਾਸ ਨੂੰ, ਰਿਹਾ ਸੀ ਉਡੀਕ ਵੀਰੋ ਮੌਕੇ ਖਾਸ ਨੂੰ।
ਪਤਾ ਨਹੀਂ ਲੱਗਣ ਦੇਣਾ ਢੰਗ ਖੇਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ।
ਘੋੜਿਆਂ ਦੀ ਕੀਤੀ ਮਾਲਸ਼ ਕਮਾਲ ਸੀ, ਹਰ ਵੇਲੇ ਰੱਖੇ ਸੇਵਾ 'ਚ ਖਿਆਲ ਸੀ, ਹਰ ਵੇਲੇ ਰੱਖੇ ਸੇਵਾ 'ਚ ਖਿਆਲ ਸੀ।
ਦਿਨ ਨਾ ਬਤੀਤ ਹੁੰਦਾ ਬੈਠੇ ਵਿਹਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ,
ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ। ਉਹ ਦੋਨੋਂ ਘੋੜੇ ਸ਼ੀਸ਼ੇ ਵਾਂਗ ਚਮਕਾਤੇ ਨੇ, ਵੇਖਣੇ ਦੇ ਲਾਇਕ ਸ਼ੇਰ ਨੇ ਬਣਾਤੇ ਨੇ, ਵੇਖਣੇ ਦੇ ਲਾਇਕ ਸ਼ੇਰ ਨੇ ਬਣਾਤੇ ਨੇ।
ਮਾਨ ਦਿਨੋਂ ਦਿਨ ਵਧਿਆ ਅਕੇਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ, ਬਿਧੀ ਚੰਦ ਭੇਤੀ ਹੋ ਗਿਆ ਤਬੇਲੇ ਦਾ।
ਆ ਵੀ ਸੇਵਕ ਸਿੰਘ ਦੇ ਪਰਿਵਾਰ ਵੱਲੋਂ ਇੱਕ ਪਰਾਤ ਆਟੇ ਦੀ ਤੇ ਦੋ ਸੌ ਰੁਪਈਆ।
ਰਾਜ ਮਾਸਟਰ ਸੌ ਰੁਪਈਆ,
ਰਾਜ ਮਾਸਟਰ ਉਹਨਾਂ ਵੱਲੋਂ ਸੌ ਰੁਪਈਆ ਇੱਕ ਪਰਾਤ ਆਟੇ ਦੀ। ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਖੁਸ਼ੀਆਂ ਬਖਸ਼ੇ ਪ੍ਰਮਾਤਮਾ।
ਉਹਨਾਂ ਨੇ ਲੱਕੜ
ਚੱਲ ਗਾਂਹ ਕਰ ਲਾ ਵੀ ਉੱਥੇ ਹੁਣ।
ਹੋ ਤੇ ਵੀ ਬਾਲ ਲੈਣਾ ਕੋਲੇ ਕਰ ਲਓ ਟਰਾਲੀ ਜਾਂ ਹੋ ਆ ਕੇ ਬੰਦੇ ਉਧਰ ਲੈ ਚੱਲੋ।
ਚਾਉਣਗੇ ਉੱਥੇ, ਉੱਥੇ ਜਾ ਨੂੰ ਆ ਜਾਓ ਕਹ।
ਜੋ ਵੀ ਮੇਰਾ ਵੀਰ ਪਰਿਵਾਰ ਕੋਈ ਰਹਿ ਵੀ ਗਿਆ, ਟਰਾਲੀਆਂ ਵਾਪਸ ਆਉਣਗੀਆਂ ਸਾਧ ਸੰਗਤ। ਆ ਵੀ ਹਾਂ, ਲੱਕੜ ਭਾਰੀ ਆ, ਇੱਥੇ ਸੇਵਾਦਾਰ ਆਓ, ਟਰਾਲੀ 'ਚ ਸਿੱਟੋ। ਖੁੰਡ ਆ ਇਹਦਾ ਪੁਰਾਣਾ ਵੱਡਾ, ਟਰਾਲੀ ਕਰ ਲਓ ਨੇੜੇ।
ਆਉਂਦੇ ਆ ਮੁੰਡੇ।
ਹਾਂ, ਸੰਦੀਪ ਹੁਣਾਂ ਨੂੰ ਕਹੋ ਕਰਾ ਉਹ ਚੱਕਣਗੇ ਹੁਣ ਬੱਲਾ ਵੱਡੇ ਖੁੰਡ। ਕੋਈ ਨਹੀਂ ਆਉਂਦੇ ਇੱਥੇ, ਤੁਸੀਂ ਬੇਸੰਤਰਾ ਸੱਟ ਲੈਣਗੇ ਕਿਤੋਂ।
ਮੈਂ ਕਰਕੇ ਲਾ ਲਵੇ ਉੱਥੇ।
ਆਸਾ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਗੁਰੂ ਕੇ ਰਸਤਾ ਇਕੱਠੀਆਂ ਕਰਦੇ ਹੋਏ ਸੇਵਾਦਾਰ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ, ਸੇਵਾਦਾਰ ਤੁਹਾਡੇ ਦਰਾਂ 'ਚ ਪਹੁੰਚ ਚੁੱਕੇ ਹਨ। ਪੱਚੀ ਸਾਲ ਹੋ ਗਏ ਸਾਧ ਸੰਗਤ ਆਪਣੇ ਲੰਗਰ ਚੱਲਦੇ ਨੂੰ ਅਨੰਦਪੁਰ ਸਾਹਿਬ।
ਰਣਜੀਤ ਸਿੰਘ।
ਹਾਂਜੀ, ਰਣਜੀਤ ਸਿੰਘ ਸੌ ਰੁਪਈਆ ਅਰਦਾਸ ਕਰਾਉਂਦੇ ਆ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਕੋਈ ਲੱਕੜ ਸੱਟ ਲਈ ਕਿ ਜਾਣ ਬੰਦੇ? ਉੱਥੇ ਲੱਕੜ ਆ ਯਾਰ ਇੱਕ।
ਆ ਵੀ ਗਿਆਰਾਂ ਸੌ ਰੁਪਈਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ, ਵਾਹਿਗੁਰੂ ਚੜ੍ਹਦੀ ਕਲਾ ਰੱਖਣ, ਖੁਸ਼ੀਆਂ ਬਖਸ਼ਣ। ਹਾਂਜੀ, ਪੈਦਲ ਚੱਲ ਕੇ ਪਰਿਕਰਮਾ ਕਰਦੇ ਆ ਸੇਵਾਦਾਰ ਸਾਰੇ ਪੈਦਲ ਚੱਲ ਕੇ, ਕੱਲੇ ਕੱਲੇ ਘਰ ਦੇ ਵਿੱਚ ਸਾਧ ਸੰਗਤ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਆਪਣੇ ਨਗਰ ਦਾ ਭਲਾ ਸਾਧ ਸੰਗਤ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਸਾਰੇ ਮੇਰੇ ਵੀਰਾਂ ਨੂੰ। ਇਹ ਦਾਨ ਕਰਨੇ ਨਹੀਂ ਕੋਈ ਔਖੇ ਸਾਧ ਸੰਗਤ, ਵਾਹਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਇਹ ਤਾਂ ਕਰਮਾਂ ਵਾਲੇ ਕਰਦੇ ਆ। ਮਹਾਰਾਜ ਪਰਿਵਾਰਾਂ ਦੇ ਵਿੱਚ ਤੰਦਰੁਸਤੀਆਂ ਬਖਸ਼ਣ। ਕਿੰਨਾਂ ਦੇ ਪਰਿਵਾਰ ਵੱਲੋਂ ਆ? ਨਾ ਪੁੱਛ ਲਈਦਾ ਹੁੰਦਾ ਹੈ। ਹਾਂ, ਦਰਸ਼ੀ ਕੇ ਪਰਿਵਾਰ ਵੱਲੋਂ ਪੰਜ ਸੌ ਰੁਪਈਆ, ਇੱਕ ਪਰਾਤ ਆਟੇ ਦੀ, ਇੱਕ ਖੰਡ ਦਾ ਥਾਲ ਤੇ ਚਾਹ। ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ, ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਰੋਕ ਕੇ ਵੀ ਮਾੜਾ ਜਿਹਾ ਰੋਕ ਕੇ, ਖੁਸ਼ੀਆਂ ਬਖਸ਼ੇ ਵਾਹਿਗੁਰੂ।
ਇੱਕ ਪਰਾਤ ਹੋਰ ਆਟੇ ਦੀ ਗੁਰੂ ਕੇ ਲੰਗਰ ਤੇ ਦੋ ਸੌ ਰੁਪਈਆ ਮਹਿੰਦਰ ਸਿੰਘ ਦੇ ਪਰਿਵਾਰ ਵੱਲੋਂ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹੈ ਨਾਲ ਖੰਡ, ਨਾਲ ਆਟੇ ਦੀ ਪਰਾਤ ਤੇ ਦੋ ਸੌ ਰੁਪਈਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਮੂਰੇ ਮੂਰੇ ਆ ਜਾ, ਮੂਰੇ ਮੂਰੇ।
ਮੂਰਤੀ ਆ, ਮੂਰਤੀ ਇੱਧਰ। ਇਹ ਕਿਹਦੇ ਪਰਿਵਾਰ ਵੱਲੋਂ ਆ?
ਦੱਸਣਗੇ ਆ ਕੇ, ਹੁਣ ਤੁਰੇ ਆਉਂਦੇ, ਪਤਾ ਨਹੀਂ ਦੱਸਣਗੇ ਆ ਕੇ, ਆਪਾਂ ਨਹੀਂ ਪਤਾ ਉਹ ਆਏ ਉੱਥੋਂ ਜਾਂ ਪਿੱਛਾਂ ਤੋਂ।
ਇਹਨਾਂ ਸੂਬੇਦਾਰਾਂ ਦੇ ਆ ਕੁਛ ਪੈਸੇ ਆ, ਆਟੇ ਦੀ ਬੋਰੀ ਆ, ਖੰਡ ਦੀ ਬੋਰੀ ਆ।
ਕਰਨੈਲ ਸੂਬੇਦਾਰ ਕੇ।
ਆਹੋ, ਤੇ ਮੂੰਗੀ ਦਾ।
ਦੱਸਣਗੇ ਪੈਸੇ, ਦੱਸਣਗੇ ਪਹਿਲਾਂ।
ਆਹ ਬੋਰੀ ਖੰਡ ਦੀ ਆ।
ਖੰਡ ਦੀ ਆ, ਇੱਕ ਆਟੇ ਦੀ ਆ।
ਹਾਂਜੀ, ਸਰਦਾਰ ਕਰਨੈਲ ਸਿੰਘ ਸੂਬੇਦਾਰ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਬੋਰੀ ਖੰਡ ਦੀ, ਇੱਕ ਬੋਰੀ ਆਟੇ ਦੀ
ਦੋ ਹਜ਼ਾਰ ਰੁਪਈਆ
ਤੇ ਦੋ ਹਜ਼ਾਰ ਰੁਪਈਆ।
ਅੰਮ੍ਰਿਤਪਾਲ ਸਿੰਘ ਇੰਗਲੈਂਡ ਵਾਲਾ।
ਅੰਮ੍ਰਿਤਪਾਲ ਸਿੰਘ ਇੰਗਲੈਂਡ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਬੋਰੀ ਖੰਡ ਦੀ, ਇੱਕ ਬੋਰੀ ਆਟੇ ਦੀ ਤੇ ਦੋ ਹਜ਼ਾਰ ਰੁਪਈਆ ਤੇ ਨਾਲ ਦਾਲਾਂ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਖੁਸ਼ੀਆਂ ਬਖਸ਼ੇ ਪ੍ਰਮਾਤਮਾ। ਮਿਰਗ ਸੌ ਰੁਪਿਆ ਬੱਲ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਬਹੁਤ ਪ੍ਰੇਮ ਤੇ ਸਤਿਕਾਰ ਦੇ ਨਾਲ ਸੰਗਤਾਂ ਦਾਨ ਕਰਾ ਕਰ ਰਹੀਆਂ ਹਨ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਕਿਵੇਂ ਗੁਰਮੀਤ? ਲੋ ਗੁਰਮੀਤ ਖੜੀ ਆ ਗਿਆ ਪ੍ਰੀਤ।
ਸੰਦੀਪ ਸਿੰਘ।
ਚੱਲ ਹੁਣ ਗਿਆ।
ਰੁਪਈਆ ਤੇ ਆਟਾ।
ਹਾਂਜੀ, ਸੰਦੀਪ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਦੋ ਸੌ ਰੁਪਈਆ ਤੇ ਇੱਕ ਪਰਾਤ ਆਟੇ ਦੀ ਤੇ ਖੰਡ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਉਹ ਗਾਂਹ ਕਰਾ ਲਓ ਹੁਣ।
ਟਰਾਲੀ ਗਾਂਹ ਕਰ ਲਓ। ਪਰਾਤ ਕਿੱਥੇ ਆ? ਮੈਂ ਨਾ ਫੜਾਤੀ, ਲੈ ਗਿਆ ਹੋਏ ਨਹੀਂ।
ਹਾਂ, ਇਹ ਰੱਖ ਦੇ। ਹਾਂ, ਵਧੀਆ ਲਿਆ ਕਰੋ ਜਿਹੜਾ ਦਸ ਦਸ ਕਹਿੰਦਾ ਨੌ ਦਸ ਜਾਂ ਪੁੱਛ ਕੇ ਆਇਆ ਕਰੋ।
ਬਹੁਤ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਅਰਦਾਸਾਂ ਕਰਾ ਰਹੀਆਂ। ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਖੁਸ਼ੀਆਂ ਬਖਸ਼ਣ, ਤੰਦਰੁਸਤੀ ਬਖਸ਼ਣ। ਇਧਰਲੀ ਸਾਈਡ ਤੇ ਲਾ ਲਾ ਟਰਾਲੀ ਇੱਥੇ। ਆ ਜਾਓ, ਆ ਜਾਓ, ਫੇਰ ਚੱਲਦੇ ਆ ਅੱਗੇ। ਸਾਰੇ ਜਾਣੇ ਆ ਜਾਓ ਵੀ, ਸਾਰੇ ਬੰਦੇ, ਸਾਰੇ ਬੰਦੇ ਆ ਜਾਓ ਇੱਧਰ। ਚਾਹ ਪਾਣੀ ਦਾ ਲੰਗਰ ਛਕ ਕੇ ਹੁਣ ਫੇਰ ਚੱਲਾਂਗੇ ਗਾਹਾਂ। ਆ ਜਾਓ ਮੇਰੇ ਵੀਰ।
ਸਵਰਗਵਾਸੀ ਸਰਦਾਰ ਸੱਜਣ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਹਰੇਕ ਸਾਲ ਆਪਣੇ ਸਾਧ ਸੰਗਤ ਚਾਹ ਦਾ ਭੰਡਾਰਾ ਬੜੇ ਪ੍ਰੇਮ ਸਤਿਕਾਰ ਦੇ ਨਾਲ ਸੰਗਤਾਂ ਦੀਆਂ ਸੇਵਾ ਕਰਦੇ ਆ। ਵਾਹਿਗੁਰੂ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ।
ਆ ਗਿਆ ਬਲਜੀਤ
ਕਿਵੇਂ ਬਲਜੀਤ, ਆਉਣਾ ਸੀ ਆਪ ਤੁਹਾਡੇ ਕੋਲ, ਚਲਾ ਹੀ ਤਾਂ ਯਾਰ।
ਤੇਰੇ ਕੋਲੇ ਆਉਣਾ ਸੀ ਯਾਰ ਸਾਰੇ ਜਾਣਿਆਂ ਨੇ।
ਹਾਂ ਵੀ ਚੱਲ ਫੇਰ ਕਿ ਅਸੀਂ ਉਹ ਆਏ ਨਹੀਂ, ਇਸੇ ਕਰਕੇ ਨਹੀਂ ਅਸੀਂ ਆਏ ਯਾਰ। ਕੀ ਮੈਂ ਕਿਹਾ ਯਾਰ ਨਾ ਦੁੱਖ ਆ।
ਕੋਈ ਨੀ, ਕੋਈ ਨੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਹੁਕਮ ਕਰੋ।
ਹਾਂ ਹਾਂ
ਬਸ ਉਹ ਗੱਡੀ ਆਪਾਂ ਜਿਵੇਂ ਅੱਗੇ ਠੀਕ ਹੈ,
ਉਹ ਗੱਡੀ 'ਚ ਭੇਜ ਦਾਂ, ਕੋਈ ਗੱਲ ਨਹੀਂ।
ਬਸ ਠੀਕ ਆ ਜੀ, ਠੀਕ
ਠੀਕ ਆ, ਤੇ ਉਹਨਾਂ ਦੇ ਪੈਸੇ ਘਰਦਿਆਂ ਨੇ ਪੈਸੇ ਜਿਹੜੇ ਜਗਰੂਪ ਦਾ ਨਾਮ ਬੋਲ ਦਿਓ ਚੰਗਾ।
ਠੀਕ,
ਜਗਰੂਪ ਦਾ।
ਹਾਂ,
ਠੀਕ ਆ ਠੀਕ ਆ, ਕੋਈ ਲਿਖ ਲਾ ਮਾੜਾ ਜਿਹਾ ਇੱਥੇ
ਕੋਈ ਨਾ, ਬਹੁਤ ਧੰਨਵਾਦ ਬਾਈ।
ਕੋਈ ਕੋਈ ਗੱਲ ਨਹੀਂ, ਕੋਈ ਆਉਣ ਦੀ ਲੋੜ ਨਹੀਂ।
ਲਾ। ਠੀਕ ਆ ਠੀਕ ਆ ਠੀਕ ਆ ਜੀ। ਜਗਰੂਪ ਹੈਂ।
ਘਟੀ ਜਾਂਦਾ ਹੁੰਦਾ ਬਾਈ। ਲੈ
ਹਾਂ ਹਾਂ, ਨਹੀਂ ਨਹੀਂ ਆਪਾਂ ਬੁਲਾਇਆ ਸੀ ਪਹਿਲਾਂ ਹੀ ਆ। ਠੀਕ ਆ, ਜਗਰੂਪ ਸਿੰਘ ਚੇਤਾ ਰੱਖੀ ਨਾਲ।
ਕੋਈ ਨਾ,
ਨਹੀਂ ਨਹੀਂ ਆਪਾਂ ਜਾਗਦੇ ਸੀਗੇ। ਹਾਂ ਹਾਂ
ਬਾਬੇ ਨੂੰ
ਹੂੰ
ਆ ਦੁੱਖ ਤਾਂ ਹੁੰਦਾ ਹੀ ਨੌਜਵਾਨ ਬੰਦੇ
ਦੁੱਖ ਤਾਂ ਹੁੰਦਾ ਹੀ ਆ।
ਉਤਰਿਆ ਨਹੀਂ ਜਾਣਾ, ਮੂੰਹ ਤੇ ਉਤਰ ਖੜ ਚੰਗਾ ਰਹੇਗਾ।
ਹੂੰ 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 ਯਾਰ ਉਹਨੂੰ ਹੀ ਸਾਰਾ ਕੁਛ ਉਹਦੇ ਉਤਰੋ ਵੀ ਉਤਰਨ ਜਿਹੜੇ ਬੰਦੇ ਉਤਰਨ ਜਾਂਦੇ।
ਚਲੋ ਉੱਤਰ ਸਾਰੀ ਸੰਗਤ, ਚਲੋ ਉੱਧਰ।
ਚਲੋ ਪੁੱਤ ਤੁਸੀਂ ਚੱਲ ਥੱਲੇ ਚਲਿਓ, ਚਲੋ ਚਲੋ ਥੱਲੇ।
ਨਹੀਂ ਨਹੀਂ, ਬਸ ਇੱਥੇ ਆ।
ਕੋਈ ਨਹੀਂ, ਅਸੀਂ ਸਾਹਮਣੇ ਹੀ ਬੈਠੇ ਤੁਹਾਡੇ ਕੋਲੇ ਸਾਰੇ ਲਾ।
ਇੱਥੇ ਖੜੇ ਹੀ ਚੱਲਾਂਗੇ ਇੱਥੇ।
ਹਾਂ
ਇੱਥੇ ਨਿਕਲ ਗਿਆ ਸੀ ਜੈਲ ਤੋਂ ਭੈਣ ਤੇ ਇੱਥੇ
ਆਹੋ ਇੱਥੇ ਡਿੱਗਿਆ ਸੀ।
ਪੈਰ ਤੇ ਪੈਰ ਤਿਲ ਗਿਆ ਸੀ ਨਾ।
ਹਾਂ ਬਹੁਤ ਬਚਿਆ ਬੜਾ ਮਹਾਰਾਜ ਹੀ ਬਚਾ।
ਆਮਨੇ ਤੱਕ ਲਿਆ ਗਿਆ ਸੀ ਕਿਰਾਂ
ਹਾਂ ਠੀਕ ਆ ਬਾਈ, ਆ ਜਾਓ ਆ ਜਾਓ ਆ ਜਾਓ, ਭੱਜ ਕੇ ਆ ਜਾਓ ਕਰਾ ਸਾਰੇ ਜਣੇ।
ਪਾਣੀ ਵਾਲਾ ਤਾਂ ਨਹੀਂ ਕੋਈ ਤੁਹਾਡੇ ਚ ਬਈ?
ਨਹੀਂ ਵੀ ਇਹ ਤਾਂ ਨਹੀਂ ਪੀਣਾ, ਚਾਹ ਹੀ ਪੀ ਲਾਂਗੇ ਬਸ।
ਗੇਜੀ ਕੇ ਚੱਲਣਾ।
ਗੇਜੀ ਕਿਦਾ ਕੀ ਕਰਨਾ, ਰਹਿਣ ਦੋ, ਕੱਲਾ ਹੀ ਘਰ ਆਓ, ਕਹਿੰਦਾ ਮੈਂ ਆਪੇ ਮਿਲ ਪਊ।
ਆਹ ਚ ਨਾ ਬੋਲਿਆ, ਇਹਨਾਂ ਚ ਨਾ ਬੋਲਿਆ ਕਰ।
ਨਹੀਂ ਨਹੀਂ ਇੱਧਰ ਤਾਂ ਨਹੀਂ।
ਤੇਰਾ ਆਹ ਚੱਲਦਾ, ਇਹ ਚ ਫਿਰ ਗਾਹਕ ਵੀ ਜਾਂਦੀ ਹੈ।
ਅੱਛਾ ਅੱਛਾ ਆਹੋ, ਨਹੀਂ ਨਹੀਂ ਉਹਨੇ ਕਹਿਤਾ, ਉਹ ਕਹਿੰਦਾ ਮੈਂ ਆਪੇ ਮਿਲੂ।
ਇਹਨੂੰ ਬੰਦ ਗੱਲ ਕਰ ਜਾਂ ਤਾਂ ਬੰਦ ਗੱਲ ਗੱਲ ਕਰਿਆ ਕਰ।
ਹਾਂ
ਦੂਜਾ ਬਿੱਲ ਉੱਠ ਗਿਆ, ਉਹ ਬਿੱਲੀਆਂ।
ਉਹ ਉੱਠ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ। ਮਹਾਰਾਜ ਆਪ ਹੀ ਕਰਨ ਵਾਲਾ ਸਾਰਾ ਕੁਝ ਯਾਰ।
ਇੱਥੇ ਲੈ ਲਈ ਸਾਨੂੰ ਪਹਿਲਾਂ ਸਾਡੇ ਕੋਲੇ।
ਇਹ ਵੀ ਪਰਿਵਾਰ ਬਹੁਤ ਚੜ੍ਹਦੀ ਕਲਾ ਨਾਲ ਬਾਈ, ਉੱਥੇ ਵੀ ਆਉਂਦੇ ਹੁੰਦੇ ਆ, ਮਗਰ ਜਾ ਵੜਦੇ ਆ, ਵਧੀਆ ਸੇਵਾ ਕਰਾਉਂਦੇ, ਦੋ ਦਿਨ ਕਰਾਉਂਦਾ।
ਗੁਰਦੁਆਰੇ ਵੀ ਹਰ ਇੱਕ ਵਾਰੀ ਅਖੰਡ ਪਾਠ ਹੁੰਦਾ ਇਹਨਾਂ ਦਾ
ਹੂੰ
ਇਹ ਮੁੰਡਾ ਹੁਣ ਸਾਰੇ ਇੱਧਰ ਸੁਖਮਣੀ ਸੁਖਮਣੀ ਵਾਲਿਆਂ ਦੇ ਮੂਹਰੇ ਵੀ ਹੈਗਾ।
ਕਮਲ ਵੱਡੀ ਦੇ ਦੇ ਸਾਰੇ ਸਾਰਿਆਂ 'ਚ ਚੱਲਦਾ ਇਹ।
ਹਾਂ
ਦਿਮਾਗ ਵੀ ਬਈ ਵਧੀਆ ਇਹਨਾਂ ਦਾ।
ਹੂੰ
ਤਿੰਨ ਆ ਇਕੱਠੇ ਮੈਂ ਨਾ ਇਹ।
ਹੂੰ।
ਇੱਕ ਤਾਂ ਬਾਹਰੋਂ ਅੱਗੇ ਦੁਬਈ ਚੋਂ ਮਸਾਂ ਆਇਆ ਸੀ, ਹੁਣ ਫੇਰ ਬ- ਕੈਨੇਡਾ ਚੋਂ ਨਹੀਂ ਆਉਂਦਾ ਉਹ।
ਉਹ ਬਾਹਰ ਉੱਠ ਗਿਆ।
ਉਹਦਾ ਜੀ ਬਾਹਰ ਲੱਗਦਾ ਬਹੁਤ, ਘੱਟ ਹੀ ਆਉਂਦਾ ਉਹਦਾ।
ਹਾਂ, ਇੱਕ ਇਹਨਾਂ ਦਾ ਅੱਡਾ ਉਧਰ।